ਵਾਹਿਗੁਰੂ ਜੀ।
ਵਾਹਿਗੁਰੂ। ਚਲੋ ਰਮਤਾ ਕਰੀਏ।
ਵਾਹਿਗੁਰੂ। ਵਾਹਿਗੁਰੂ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਵਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ। ਪ੍ਰਭ ਮੈਂ ਮੋਹ ਮਹਿਤਾਸ ਮੈਂ ਰੰਚਕ ਨਾਹਿ ਨ ਭੇਵ।
ਤੈਨੂੰ ਬੰਦਨਾ ਹੈ ਪਟਣੇ ਨਵਾਸੀਆ ਚੰਨਾ, ਤੈਨੂੰ ਪੂਜਿਆ ਹੈ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜੰਨਾ, ਤੈਨੂੰ ਪੂਜਿਆ ਹੈ।
ਉਹ ਲੋਕ ਹਿੱਤਾਂ ਲਈ ਜੋ ਕੀਤੇ ਸੀ ਕਰਮ ਸਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਬੰਦਨਾ ਏ ਪਟਣੇ ਨਵਾਸੀਆ ਚੰਨਾ, ਤੈਨੂੰ ਪੂਜਿਆ ਹੈ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜੰਨਾ, ਤੈਨੂੰ ਪੂਜਿਆ ਹੈ।
ਉਹ ਲੋਕ ਹਿੱਤਾਂ ਲਈ ਜੋ ਕੀਤੇ ਸੀ ਕਰਮ ਸਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਵਲੀ ਆਖਿਆ ਭੀਖਮ ਨੇ ਜਾ ਪਛਾਣਿਆ, ਸ਼ਿਵ ਦੱਤ ਜੀ ਨੇ, ਸ਼ਿਵ ਦੱਤ ਨੇ ਕ੍ਰਿਸ਼ਨ ਦਾ ਰੂਪ ਜਾਣਿਆ, ਸ਼ਿਵ ਦੱਤ ਜੀ ਨੇ।
ਉਹ ਸੇਠ ਜਗਤ ਦੀ ਆਪ ਦੁੱਖੜੇ ਨਿਵਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਫੁੱਟ ਕੰਗਣਾ ਨਦੀ ਚ ਪਰਮ ਵਾਰਿਆ, ਰਾਣੀ ਮੈਣੀ ਜੀ ਦਾ, ਰਾਣੀ ਮੈਣੀ ਜੀ ਦਾ ਤਪਦਾ ਕਲੇਜਾ ਠਾਰਿਆ, ਰਾਣੀ ਮੈਣੀ ਜੀ ਦਾ।
ਉਹ ਕੀਤੇ ਘੜੀਆਂ ਨੂੰ ਕੱਸ ਕੇ ਗਲੇ ਮਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਓਏ ਕਸ਼ਮੀਰੋਂ ਉਹ ਪੰਡਤ ਆਨੰਦਪੁਰ ਆਏ ਸੀ, ਦੁਖੀ ਦੇਸ਼ ਦੇ ਓ, ਦੁਖੀ ਦੇਸ਼ ਦੇ ਦੁਲਾਰੇ ਛਾਤੀ ਨਾਲ ਲਾਏ ਸੀ, ਦੁਖੀ ਦੇਸ਼ ਦੇ ਓ।
ਉਹ ਬਲੀਦਾਨ ਦੇ ਪਿਤਾ ਦਾ ਤਪੇ ਸੀਨੇ ਠਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਇਹ ਕੱਢੇ ਭਰਮ ਸੀ ਦੇ ਕੇ ਉੱਚ ਦੇ ਖਿਆਲ ਤੇ ਆ ਨੀਚ ਜਾਤੀਆਂ, ਨੀਚ ਜਾਤੀਆਂ ਬਿਠਾਈਆਂ ਉੱਚਿਆਂ ਦੇ ਨਾਲ ਤੇ ਨੀਚ ਜਾਤੀਆਂ।
ਉਹ ਵੱਡੇ ਪੰਡਤਾਂ ਦੇ ਹੈ ਸੀ ਪਰੇ ਮਨ ਵਾਰੇ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਅਨੰਦਪੁਰ ਛੱਡ ਪਹੁੰਚੇ ਚਮਕੌਰ ਦੀ ਗੜੀ, ਦੇਸ਼ ਦੁਖੀਆਂ ਨੇ, ਦੇਸ਼ ਦੁਖੀਆਂ ਵਖਾਲੀ ਉੱਤੇ ਤਾਕਤ ਬੜੀ, ਦੇਸ਼ ਦੁਖੀਆਂ ਨੇ।
ਵਿੱਚ ਨੀਆਂ ਦੇ ਸੀ ਛੋਟੇ ਲਾਡਲੇ ਖਲਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਗੋਏ ਆਈ ਦਿੱਤੀ ਬਾਣੀ ਨੂੰ ਭਰਮ ਕੱਢ ਕੇ ਤੇ ਮਾਛੀਵਾੜੇ ਵਿੱਚ, ਮਾਛੀਵਾੜੇ ਜਾ ਬਿਰਾਜੇ ਚਮਕੌਰ ਛੱਡ ਕੇ ਮਾਛੀਵਾੜੇ ਵਿੱਚ।
ਉਹ ਨੰਗੇ ਪੈਰੀ ਪੈਂਡਾ ਚੱਲਣਾ ਹਿੰਮਤ ਹਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਖਦਰਾਣੇ ਵਾਲੀ ਜੰਗ ਜਿੱਤ ਕੇ ਅਖੀਰ ਨੂੰ ਕੀਤਾ ਦੱਖਣ ਚ, ਕੀਤਾ ਦੱਖਣ ਗਿਆਨ ਬੰਦੇ ਬੱਲਬੀਰ ਨੂੰ ਕੀਤਾ ਦੱਖਣ ਚ।
ਉਹ ਕੋਈ ਪੁੱਜਿਆ ਨਹੀਂ ਉੱਥੇ ਜੋ ਨਿਸ਼ਾਨੇ ਮਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਜੁਗਾਂ ਤੀਕ ਮਸਤਾਂ ਦਾ ਯਾਰ ਬਣਿਓ ਤੂੰ, ਵੱਡੇ ਵੱਡਿਆਂ ਦਾ, ਵੱਡੇ ਵੱਡੇ ਵਲੀਆਂ ਦਾ ਮੁੱਖ ਤਿਆਰ ਬਣਿਓ, ਵੱਡੇ ਵੱਡਿਆਂ ਦਾ।
ਉਹ ਕਿਤੇ ਆਖਰੀ ਅਕਾਲ ਨੂੰ ਨਮਸਕਾਰ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਸਤਿਗੁਰਾਂ ਦੀ ਸਾਜੀ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਸਟੇਜ ਤੇ ਸੁਭਾਜਮਾਨ ਸਰਬੱਤ ਸਾਧੂ ਸੰਤ ਜਨਾਂ ਗੁਰਮੁਖਾਂ ਪਿਆਰਿਆਂ ਨੂੰ ਅਤੇ ਚਵਰ ਛਤਰ ਤਖਤ ਰਾਜ ਸਿੰਘਾਸਨਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਬੜੇ ਅਦਬ ਪਿਆਰ ਸਤਿਕਾਰ ਨਾਲ ਫਤਿਹ ਅਰਜ ਹੈ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਜੇ ਦੀਵਾਨ ਦੀ ਆਰੰਭਤਾ ਹੋਈ ਆ, ਮਤਲਬ ਅੰਮ੍ਰਿਤ ਵੇਲੇ ਦੇ ਸਮੇਂ ਤੋਂ, ਤੇ ਖਾਲਸਾ ਜੀ ਹੋਣੀ ਤਿਲ ਮਾਰਿਆ ਭੁੰਜੇ ਨਹੀਂ ਪੈਣ ਡਿਆ। ਆਉਣ ਵਾਲਿਆਂ ਹੋਰ ਕੋਈ ਘੰਟੇ, ਡੇਢ ਘੰਟੇ, ਦੋ ਘੰਟਿਆਂ ਤੱਕ ਖਾਲਸਾ ਜੀ ਇਹਦੋਂ ਵੀ ਜ਼ਿਆਦੇ ਉਤਾਰੇ ਸੰਗਤ ਦੇ ਹੋ ਜਾਣੇ ਆ। ਜਦੋਂ ਮੈਂ ਦੀਵਾਨ ਵਿੱਚ ਆਣ ਕੇ ਸੰਗਤ ਦਾ ਦਰਸ਼ਨ ਕੀਤਾ, ਮੇਰੇ ਮਨ ਦਾ ਇਹ ਖਿਆਲ ਸੀ, ਮੈਨੂੰ ਇਹ ਗੱਲ ਭਾਖ ਗਈ ਵੀ ਇੰਨੇ ਦਿਨ ਆਪ ਜੀ ਨੇ ਨਾਮ ਸਿਮਰਨ ਜਪਿਆ ਹੈ, ਉਹਦਾ ਨਤੀਜਾ ਆ ਹੁਣ ਵੇਖ ਹੀ ਰਹੇ ਆ। ਉਦਾਂ ਬਾਰਾਂ ਕੁ ਵਜੇ ਤੱਕ ਤੇ ਦੁਨੀਆ ਤਿਆਰ ਹੋ ਕੇ ਮਹਾ ਪਹੁੰਚਦੀ ਆ, ਪਰ ਖਾਲਸਾ ਜੀ ਇੱਥੇ ਬਾਰਾਂ ਵਜੇ ਤੋਂ ਪਹਿਲਾਂ ਪੰਡਾਲ ਭਰ ਗਿਆ।
ਇਹ ਸਬੂਤ ਆ ਵੀ ਆਪ ਜੀ ਨੇ ਚੌਂਕੜੇ ਲਾਏ ਨੇ, ਚੌਂਕੜੇ ਫਲ ਗਏ ਆ। ਸਤਿਗੁਰੂ ਮਹਾਰਾਜ ਸਦਾ ਹੀ ਆਪ ਜੀ ਦੀ ਚੜ੍ਹਦੀ ਕਲਾ ਕਰਨ। ਮਹਾਂਪੁਰਖ ਸਿੰਘ ਸਾਹਿਬ ਬਾਬਾ ਜੀ ਬਾਬਾ ਨਰਿੰਦਰ ਸਿੰਘ ਸਾਹਿਬ ਜੀ, ਮਹਾਂਪੁਰਖ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ, ਬਹੁਤ ਸਤਿਕਾਰਯੋਗ ਮਹਾਂਪੁਰਖ ਬਾਬਾ ਗੁਰਮੀਤ ਸਿੰਘ ਸਾਹਿਬ ਜੀ ਅਤੇ ਆਪ ਸਾਰੀਆਂ ਸੰਗਤਾਂ ਇਹ ਸੋਹਣਾ ਉਪਰਾਲਾ ਕਰਕੇ ਸਤਿਗੁਰੂ ਸਾਹਿਬ ਜੀ ਦੇ ਦਰ ਘਰ ਦਾ ਪੰਥ ਦਾ ਪ੍ਰਚਾਰ, ਨਾਮਦਾਨ, ਸਿੱਖੀ ਦਾਨ, ਨਾਮ ਸਿਮਰਨ ਕਰਾ ਕੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਖਾਲਸਾ ਜੀ, ਮੈਨੂੰ ਜਿੰਨਾ ਸਮਾਂ ਵੀ ਆਪ ਜੀ ਦੇ ਹਜ਼ੂਰੀ ਵਿੱਚ ਨਸੀਬ ਹੋਇਆ, ਮੈਂ ਓਨੇ ਸਮੇਂ ਵਿੱਚ ਆਪ ਜੀ ਦੀਆਂ ਖੁਸ਼ੀਆਂ ਲੈਣੀਆਂ ਹਨ। ਸੈਕਟਰੀ ਸਾਹਿਬ ਜੀ ਬੜੇ ਸੁਚੱਜੇ ਹਨ, ਉਹਨਾਂ ਨੇ ਬਚਨ ਕੀਤਾ ਵਾ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਸਮਰਪਿਤ ਹੋਇਆ ਹੋਇਆ ਇਹ ਸਮਾਗਮ। ਖਾਲਸਾ ਜੀ, ਇਹ ਜਿਹੜਾ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਹੁਣ ਹੀ ਮਨਾ ਰਹੇ ਹਾਂ, ਆਉਣ ਵਾਲੇ ਇੱਕ ਸਾਹ ਦੀ ਗਰੰਟੀ ਨਹੀਂ ਹੈ। ਤੇ ਇਹ ਤੇ ਹੁਣ ਚਾਰ ਸੌ ਸਾਲਾਂ ਹੀ ਮਨਾਇਆ ਜਾਣਾ ਨਾ, ਪੰਜਾਹ ਸਾਲਾਂ ਬਾਅਦ। ਆਪਾਂ ਭਾਗਾਂ ਵਾਲੇ ਹਾਂ ਜੋ ਸਾਢੇ ਤਿੰਨ ਸੌ ਸਾਲੇ ਮਨਾ ਰਹੇ ਹਾਂ। ਆਉਣ ਵਾਲਾ ਸੁਭਾਗ ਮਹਾਰਾਜ ਗੁਰਮੁਖਾਂ ਨੂੰ ਜ਼ਰੂਰ ਬਖਸ਼ਣਗੇ। ਮੈਂ ਆਪ ਜੀ ਦੇ ਚਰਨਾਂ ਵਿੱਚ ਸਤਿਗੁਰੂ ਜੀ ਦੇ ਇਤਿਹਾਸ ਤੋਂ ਇੱਥੋਂ ਬਚਨ ਆਰੰਭ ਕਰਦਾ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਦਿੱਲੀ ਪਹੁੰਚ ਗਏ, ਸਤਿਗੁਰੂ ਸਾਹਿਬ ਦੇ ਨਾਲ ਪੰਜ ਸਿੱਖ ਜਿਨ੍ਹਾਂ ਨੂੰ ਫੌਜ ਗ੍ਰਿਫਤਾਰ ਕਰਕੇ ਆਗਰੇ ਤੋਂ ਲੈ ਗਈ ਸੀ। ਫੌਜ ਵੀ ਦੋ ਚਾਰ ਜਾਣੇ ਨਹੀਂ ਸਨ, ਦੋ ਹਜ਼ਾਰ ਬੰਦਾ ਅੱਗੇ, ਦੋ ਹਜ਼ਾਰ ਖੱਬੇ, ਦੋ ਹਜ਼ਾਰ ਸੱਜੇ, ਦੋ ਹਜ਼ਾਰ ਪਿੱਛੇ। ਐਡੀ ਭਾਰੀ ਗਿਣਤੀ ਵਿੱਚ ਫੌਜ ਗੁਰੂ ਤੇਗ ਬਹਾਦਰ ਸਾਹਿਬ ਜੀ ਸਮੇਤ ਸਿੱਖਾਂ ਨੂੰ ਆਗਰੇ ਤੋਂ ਗ੍ਰਿਫਤਾਰ ਕਰਕੇ ਦਿੱਲੀ ਖੜਿਆ। ਜਦੋਂ ਦਿੱਲੀ ਮਹਾਰਾਜ ਪਹੁੰਚੇ ਤੇ ਉਹਨਾਂ ਸਿਪਾਹੀਆਂ ਨੇ ਹਿਸਾਬ ਲਾਇਆ ਵੀ ਸਤਿਗੁਰੂ ਨੂੰ ਪਹਿਲਾਂ ਹੀ ਡਰਾ ਦਈਏ। ਉੱਥੇ ਇੱਕ ਭੂਤਾਂ ਵਾਲੀ ਹਵੇਲੀ ਸੀ, ਉਹਦੇ ਵਿੱਚ ਵਾਕਈ ਪ੍ਰੇਤ ਰਹਿੰਦਾ ਸੀ। ਕੋਈ ਵੀ ਆਮ ਬੰਦਾ ਉਹ ਹਵੇਲੀ 'ਚ ਵੜਦਾ ਨਹੀਂ ਸੀ, ਤੇ ਜਿਹੜਾ ਵੜ ਜਾਂਦਾ ਸੀ ਮੁੜ ਕੇ ਸਬੂਤਾ ਨਹੀਂ ਬਾਹਰ ਆਉਂਦਾ, ਜਿਉਂਦਾ ਨਹੀਂ ਬਾਹਰ ਆਉਂਦਾ। ਉਹਨਾਂ ਹਿਸਾਬ ਲਾਇਆ ਵੀ ਸਤਿਗੁਰੂ ਸਾਹਿਬ ਨੂੰ ਵੀ ਇਸੇ ਹਵੇਲੀ ਵੱਲ ਤੋਰੀਏ। ਉਹਨਾਂ ਆਣ ਕੇ ਆਖਿਆ, ਮਹਾਰਾਜ ਅੱਜ ਦੀ ਰਾਤ ਦਾ ਤੁਹਾਡਾ ਉਤਾਰਾ ਇਹ ਹਵੇਲੀ ਵਿੱਚ ਹੈ। ਸਤਿਗੁਰੂ ਜੀ ਦੇ ਚਿਹਰੇ ਤੇ ਉਹੀ ਆਨੰਦ ਸੀ, ਕੋਈ ਖੌਫ, ਕੋਈ ਭੈ, ਕੋਈ ਚਿੰਤਾ ਕੁਝ ਵੀ ਨਹੀਂ ਸੀ। ਸੱਚੇ ਪਾਤਸ਼ਾਹ ਮਹਾਰਾਜ ਤੇ ਗਏ ਹੀ ਸੀਸ ਦੇਣ ਸੀ ਨਾ। ਸਤਿਗੁਰੂ ਸਾਹਿਬ ਅੰਤਰਜਾਮੀ ਸਨ, ਮਹਾਰਾਜ ਜਾਣਦੇ ਸੀ ਕੀ ਹੋਣਾ ਵਾ, ਕੀ ਹੋਵੇਗਾ ਤੇ ਕੀ ਕਰਤਾਰ ਨੂੰ ਭਾਉਂਦਾ ਆ। ਇਹ ਮਹਾਰਾਜ ਬੜੀ ਚੰਗੀ ਤਰ੍ਹਾਂ ਜਾਣਦੇ ਸੀ। ਸਤਿਗੁਰੂ ਸਾਹਿਬ ਜੀ ਨੇ ਆਨੰਦ ਦੇ ਨਾਲ ਹੀ ਹਵੇਲੀ 'ਚ ਦਾਖਲ ਹੋ ਗਏ। ਰਾਤ ਦਾ ਸਮਾਂ ਸੀ, ਵੈਸੇ ਤੇ ਪ੍ਰੇਤ ਕਿਸੇ ਨੂੰ ਛੱਡਦਾ ਹੀ ਨਹੀਂ ਸੀ, ਪਰ ਜਦੋਂ ਸਤਿਗੁਰੂ ਹਵੇਲੀ 'ਚ ਦਾਖਲ ਹੋਏ ਉਹ ਸਾਹਮਣੇ ਪ੍ਰਗਟ ਹੋ ਗਿਆ। ਉਹ ਸਤਿਗੁਰੂ ਦੇ ਦਰਸ਼ਨ ਕਰਕੇ ਜਿੱਦਾਂ ਤਪਦੇ ਹਿਰਦੇ ਨੂੰ ਸੀਤਲਤਾ ਮਿਲ ਜਾਂਦੀ ਆ, ਠੰਡਾ ਹੋ ਜਾਂਦਾ, ਐਵੇਂ ਪ੍ਰੇਤ ਸ਼ਾਂਤ ਹੋ ਗਿਆ। ਕਹਿਣ ਲੱਗਾ, ਮਹਾਰਾਜ ਮੈਂ ਤੇ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਤੁਹਾਡਾ ਮੈਨੂੰ ਏਦਾਂ ਦਰਸ਼ਨ ਹੋ ਜਾਣਾ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਫੇਰ ਕਹਿੰਦਾ ਜੀ ਹੁਣ ਤੁਸੀਂ ਮੇਰੇ ਕੋਲ ਆਏ ਜੇ, ਮੇਰਾ ਫਰਜ਼ ਬਣਦਾ ਮੈਂ ਤੁਹਾਡੀ ਕੋਈ ਸੇਵਾ ਕਰਾਂ। ਸਤਿਗੁਰੂ ਕਹਿਣ ਲੱਗੇ, ਹੁਣ ਤੂੰ ਸੇਵਾ ਕੀ ਕਰੇਂਗਾ? ਕਹਿੰਦਾ, ਮਹਾਰਾਜ ਮੇਰੇ ਕੋਲੇ ਆਏ ਜੇ, ਮੇਰਾ ਫਰਜ਼ ਬਣਦਾ। ਉਹ ਸੋਚੇ ਵੀ ਹੁਣ ਮੈਂ ਕਰਾਂ ਕੀ।
ਹੁਣ ਇੱਕ ਪ੍ਰੇਤ ਸਤਿਗੁਰੂ ਦੀ ਕੀ ਸੇਵਾ ਕਰਦਾ? ਉਹਨੇ ਫਿਰ ਫਲ ਲਿਆਂਦੇ, ਪਤਾ ਨਹੀਂ ਜਿੱਥੇ ਦਿਨ ਚੜਿਆ ਸੀ ਇੱਥੇ ਤੇ ਰਾਤ ਸੀ, ਜਿੱਥੇ ਦਿਨ ਸੀ ਉੱਥੋਂ ਹੀ ਲੈ ਆਇਆ। ਲਿਆ ਕੇ ਸਤਿਗੁਰਾਂ ਨੂੰ ਕਹਿੰਦਾ ਜੀ ਛਕੋ। ਮਹਾਰਾਜ ਨੇ ਉਹਦੀ ਭਾਵਨਾ ਵੇਖੀ, ਭਾਵੇਂ ਪ੍ਰੇਤ ਜੂਨੀ ਚ ਹੀ ਆ, ਲੇਕਿਨ ਇਹਦੀ ਭਾਵਨਾ ਸਫਲ ਆ। ਸਤਿਗੁਰੂ ਜੀ ਨੇ ਜੋ ਛਕਣਾ ਸੀ ਛਕ ਲਿਆ। ਰਾਤ ਮਹਾਰਾਜ ਰਹੇ, ਉਹ ਕਹਿਣ ਲੱਗਾ ਮਹਾਰਾਜ ਤੁਹਾਨੂੰ ਇਹਨਾਂ ਨੇ ਫੜ ਕੇ ਲਿਆਂਦਾ ਵਾ, ਤੁਹਾਡੇ ਤੇ ਜ਼ੁਲਮ ਕਰਨਗੇ, ਤੁਸੀਂ ਮੈਨੂੰ ਮਾੜੀ ਜਿਹੀ ਆਗਿਆ ਦਿਓ ਸਹੀ, ਇਹ ਸਾਰੀ ਦਿੱਲੀ ਮਰੋੜ ਕੇ ਸੁੱਕਣੇ ਪਾ ਦਿਆਂਗਾ। ਮਹਾਰਾਜ ਕੋਈ ਵੀ ਬੰਦਾ ਜਿੰਦਾ ਨਹੀਂ ਛੱਡਾਂਗਾ ਜਿਹੜਾ ਤੁਹਾਨੂੰ ਹੱਥ ਲਾ ਜੇ। ਸੱਚੇ ਪਾਤਸ਼ਾਹ ਕਹਿਣ ਲੱਗੇ ਗੁਰਮੁਖਾ ਜੇ ਅਸੀਂ ਚਾਹੀਏ ਤੇ ਅਸੀਂ ਕੀ ਨਹੀਂ ਕਰ ਸਕਦੇ? ਕਹਿੰਦਾ ਮਹਾਰਾਜ ਸਭ ਕੁਝ ਕਰ ਸਕਦੇ ਹੋ। ਸਤਿਗੁਰੂ ਕਹਿਣ ਲੱਗੇ ਫਿਰ ਕਰਨਾ ਨਹੀਂਗਾ, ਕਰ ਤੇ ਅਸੀਂ ਵੀ ਸਾਰਾ ਕੁਝ ਸਕਦੇ ਹਾਂ, ਪਰ ਸਾਡੇ ਦਾਦਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਮਝਾਤਾ ਸੀ ਭਈ ਤੱਤੀ ਤਵੀ ਤੇ ਬਹਿ ਕੇ ਵੀ ਠੰਡਿਆਂ ਕਿੱਦਾਂ ਰਹੀਦਾ, ਸਬਰ ਕਿੱਦਾਂ ਕਰੀਦਾ, ਜ਼ਬਰ ਨਾਲ ਟੱਕਰ ਕਿਵੇਂ ਲਈਦੀ ਆ, ਇਹ ਸਾਡੇ ਦਾਦੇ ਨੇ ਸਿਖਾਲਤਾ ਸੀ। ਇਸ ਕਰਕੇ ਅਸੀਂ ਇਹਨਾਂ ਦਾ ਕੁਝ ਵਿਗਾੜਨਾ ਨਹੀਂ, ਅਸੀਂ ਤੇ ਧਰਮ ਦੀ ਰੱਖਿਆ ਵਾਸਤੇ ਆਏ। ਉਹ ਪ੍ਰੇਤ ਕਹਿਣ ਲੱਗਾ ਜੀ ਮੈਨੂੰ ਕੋਈ ਉਪਦੇਸ਼ ਦਿਓ। ਸਤਿਗੁਰੂ ਕਹਿਣ ਲੱਗੇ ਤੂੰ ਮੁਕਤ, ਤੂੰ ਨਿਹਾਲ। ਇੰਨੀ ਗੱਲ ਕਹਿਣ ਦੀ ਦੇਰ ਸੀ ਉਹ ਮੁਕਤ ਹੋ ਗਿਆ। ਰਾਤ ਮਹਾਰਾਜ ਹਵੇਲੀ 'ਚ ਰਹੇ, ਜਦੋਂ ਦਿਨ ਚੜ੍ਹਿਆ ਮਹਾਰਾਜ ਬਾਹਰ ਆਏ। ਫਿਰ ਸਿਪਾਹੀਆਂ ਫੜ ਕੇ ਸਤਿਗੁਰਾਂ ਨੂੰ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ। ਜਦੋਂ ਬਾਦਸ਼ਾਹ ਔਰੰਗਜ਼ੇਬ ਨੇ ਵੇਖਿਆ ਭਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਆਏ ਆ, ਕਹਿੰਦਾ ਮਹਾਰਾਜ ਮੈਨੂੰ ਤੁਹਾਡੇ ਨਾਲ ਬੜਾ ਜ਼ਰੂਰੀ ਕੰਮ ਆ। ਸਤਿਗੁਰੂ ਕਹਿਣ ਲੱਗੇ ਫਿਰ ਦੱਸ ਕੀ ਕੰਮ ਆ? ਬਾਦਸ਼ਾਹ ਕਹਿੰਦਾ ਜੀ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਆ, ਇਹ ਜਿੰਨੀ ਦੁਨੀਆ ਵਾ ਸਾਰੀ ਦੋਜ਼ਖ 'ਚ ਹੀ ਪੈਣ ਡਈ, ਸਾਰੀ ਨਰਕਾਂ ਨੂੰ ਜਾਣ ਡਈ ਆ। ਸਤਿਗੁਰੂ ਕਹਿਣ ਲੱਗੇ ਉਹ ਕਿਵੇਂ? ਕਹਿੰਦਾ ਜੀ ਸਾਰੇ ਬੁੱਤ ਪੂਜ ਪੂਜ ਮਰ ਚੱਲੇ ਆ, ਸਾਰੇ ਪੱਥਰ ਪੂਜ ਪੂਜ ਮਰ ਚੱਲੇ ਨੇ, ਇਹਨਾਂ ਨੂੰ ਜੰਨਤ ਨਸੀਬ ਨਹੀਂ ਹੋਣਾ। ਮਹਾਰਾਜ ਇਹਨਾਂ ਲੋਕਾਂ ਤੇ ਮੈਨੂੰ ਦਇਆ ਆਉਂਦੀ ਆ, ਮੈਂ ਰਾਜਾ ਵਾਂ, ਤਾਂ ਕਰਕੇ ਇਹਨਾਂ ਸਾਰਿਆਂ ਨੂੰ ਦੋਜ਼ਖ ਚੋਂ ਕੱਢ ਕੇ ਤੇ ਜੰਨਤ ਦੇ ਰਾਹ ਤੋਰਨਾ ਚਾਹੁੰਦਾ। ਤਾਂ ਕਰਕੇ ਮੈਂ ਚਾਹੁੰਦਾ ਵੀ ਇਹ ਸਾਰੇ ਇਸਲਾਮ ਦੇ ਧਾਰਨੀ ਹੋ ਜਾਣ, ਸਾਰੇ ਕਲਮਾ ਪੜ੍ਹਨ, ਸਾਰੇ ਰੋਜ਼ੇ ਰੱਖਣ, ਸਾਰੇ ਇੱਕ ਨਬੀ ਰਸੂਲ ਨੂੰ ਮੰਨਣ, ਹੋਰ ਕਿਸੇ ਨੂੰ ਮੰਨਣ ਹੀ ਨਾ। ਸੱਚੇ ਪਾਤਸ਼ਾਹ ਕਹਿਣ ਲੱਗੇ ਬਾਦਸ਼ਾਹ ਹੈ ਤੇ ਆ ਤੂੰ ਸਿਆਣਾ, ਤੇਰੀ ਅਕਲ ਬੜੀ ਤੇਜ਼ ਆ, ਪਰ ਤੂੰ ਆਪਣੇ ਦਿਮਾਗ ਨਾਲ ਸੋਚ, ਜੇਕਰ ਇਹਨਾਂ ਹਿੰਦੂਆਂ ਦੇ ਘਰ ਅੱਲਾਹ ਤਾਲਾ ਬਰਕਤ ਦਵੇ ਹੀ ਨਾ ਤੇ ਵਧਣ ਕਿਵੇਂ? ਤੇ ਜੇ ਇਹ ਵੱਧ ਰਹੇ ਨੇ ਉਹਨੂੰ ਭਾਉਂਦਾ ਵਾ ਇਹ ਵਧਣ, ਉਹਨੂੰ ਭਾਉਂਦਾ ਇਹਨਾਂ ਦੇ ਨਿਆਣੇ ਹੋਣ, ਉਹਨੂੰ ਭਾਉਂਦਾ ਇਹਨਾਂ ਦੀ ਤਰੱਕੀ ਹੋਵੇ। ਜੇ ਇਹ ਵਧਣ ਡਏ ਨੇ ਤੇ ਵਧਾਉਣ ਵਾਲਾ ਵੀ ਤੇ ਅੱਲਾ ਹੀ ਹੈ ਨਾ, ਤੇ ਜੇ ਉਹ ਹੀ ਵਧਾਉਣ ਡਿਆ ਫਿਰ ਤੈਨੂੰ ਕੀ ਲੋੜ ਪਈ ਹੈ ਸਾਰਿਆਂ ਨੂੰ ਇੱਕ ਕਰਨ ਦੀ? ਸਾਰੇ ਤੇ ਉਹਦੀ ਰਜ਼ਾ ਵਿੱਚ ਨੇ। ਕਹਿੰਦਾ ਜੀ ਨਹੀਂ ਨਹੀਂ, ਤੁਹਾਡੀ ਹਾਂ ਗੱਲ ਨਾਲ ਮੈਂ ਨਹੀਂ ਰਾਜੀ। ਸੱਚੇ ਪਾਤਸ਼ਾਹ ਕਹਿਣ ਲੱਗੇ ਬਾਦਸ਼ਾਹ ਜੇ ਨਹੀਂ ਰਾਜੀ ਇੱਕ ਕੰਮ ਕਰ। ਕਹਿੰਦਾ ਜੀ ਕਹੋ। ਮਹਾਰਾਜ ਕਹਿੰਦੇ ਪੰਜ ਮਣ ਕਾਲੀਆਂ ਮਿਰਚਾਂ ਲਿਆ।
ਉਹਨੇ ਹੁਕਮ ਦਿੱਤਾ, ਪੰਜ ਮਣ ਕਾਲੀਆਂ ਮਿਰਚਾਂ ਆ ਗਈਆਂ। ਸਤਿਗੁਰੂ ਕਹਿਣ ਲੱਗੇ, ਇਹਨੂੰ ਹੁਣ ਲੱਕੜਾਂ ਦੇ ਵਿੱਚ ਰੱਖ ਲਾ, ਚਾਰ ਚੁਫੇਰੇ ਲੱਕੜਾਂ ਲਾ ਤੇ ਅੱਠ ਪਹਿਰ ਅੱਗ ਬਲਦੀ ਰਹਿਣੀ ਚਾਹੀਦੀ ਹੈ। ਕਹਿਣ ਲੱਗਾ ਜੀ ਠੀਕ ਆ। ਉਹਨੇ ਅੱਠ ਪਹਿਰ ਅੱਗ ਬਾਲੀ। ਜਦੋਂ ਅੱਠ ਪਹਿਰ ਲੰਘ ਗਏ, ਚੌਵੀ ਘੰਟੇ ਲੰਘ ਗਏ, ਸੱਚੇ ਪਾਤਸ਼ਾਹ ਕਹਿਣ ਲੱਗੇ ਹੁਣ ਕੀ ਬਚਿਆ? ਕਹਿੰਦਾ ਜੀ ਕੁਝ ਵੀ ਨਹੀਂ, ਸਾਰੀਆਂ ਮਿਰਚਾਂ ਸੜ ਗਈਆਂ ਨੇ। ਮਹਾਰਾਜ ਕਹਿਣ ਲੱਗੇ ਫਿਰ ਮਸਲ ਕੱਪੜ ਛਾਣ ਕਰ, ਵੇਖ ਵਿੱਚੋਂ ਕੀ ਨਿਕਲਦਾ। ਜਦੋਂ ਉਹਨੇ ਕੱਪੜ ਛਾਣ ਕੀਤੀ, ਤਿੰਨ ਮਿਰਚਾਂ ਸਬੂਤੀਆਂ ਨਿਕਲ ਆਈਆਂ, ਜਿਨ੍ਹਾਂ ਨੂੰ ਅੱਗ ਦਾ ਸੇਕ ਤੱਕ ਨਹੀਂ ਸੀ ਲੱਗਾ। ਬਾਕੀ ਸਾਰੀਆਂ ਸੜ ਗਈਆਂ, ਤਿੰਨ ਨਹੀਂ ਸੜੀਆਂ। ਮਹਾਰਾਜ ਕਹਿਣ ਲੱਗੇ ਆਲੇ ਬਾਦਸ਼ਾਹ ਤੇਰਾ ਜਵਾਬ ਆ ਗਿਆ। ਕਹਿੰਦਾ ਜੀ ਕਿਵੇਂ? ਮਹਾਰਾਜ ਕਹਿਣ ਲੱਗੇ ਤੂੰ ਦੋਵਾਂ ਤੋਂ ਇੱਕ ਕਰਨ ਨੂੰ ਫਿਰਦਾ, ਉਹ ਅਕਾਲ ਪੁਰਖ ਨੂੰ ਇੱਕ ਤੀਜਾ ਵੀ ਭਾਉਂਦਾ ਆ, ਉਹ ਤੀਜਾ ਵੀ ਪ੍ਰਗਟ ਹੋਵੇਗਾ ਜਿਹੜਾ ਇਹਨਾਂ ਦੋਵਾਂ ਦੇ ਵਿੱਚ ਖਲੋ ਜਾਏਗਾ, ਨਾ ਜ਼ੁਲਮ ਕਰਨ ਵਾਲਿਆਂ ਨੂੰ ਜ਼ੁਲਮ ਕਰਨ ਦੇਵੇਗਾ ਤੇ ਨਾ ਜ਼ੁਲਮ ਦੇ ਇੰਨਾ ਜ਼ੁਲਮ ਕਰਦੇ ਨੇ। ਤੁਸੀਂ ਮੈਨੂੰ ਮਾੜੀ ਜਿਹੀ ਆਗਿਆ ਦਿਓ ਸਹੀ, ਮੈਂ ਦਿੱਲੀ ਦੇ ਤਖਤੇ ਮੂਧੇ ਕਰ ਦਿਆਂ, ਸਾਰੇ ਹਾਕਮ ਮਾਰ ਦਿਆਂ। ਸੱਚੇ ਪਾਤਸ਼ਾਹ ਕਹਿਣ ਲੱਗੇ ਦੀਵਾਨ ਜੀ, ਭਾਈ ਮਤੀ ਦਾਸ ਜੀ, ਇਹ ਕੰਮ ਅਕਾਲ ਪੁਰਖ ਨੂੰ ਭਾਉਂਦਾ ਨਹੀਂ। ਅਕਾਲ ਪੁਰਖ ਦੀ ਕੁਦਰਤ ਨੂੰ ਬਦਲ ਦੇਣਾ ਇਹ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹਨੂੰ ਤਾਂ ਕੋਈ ਤਗੜਾ ਸਾਧੂ ਹੀ ਬਦਲੇਗਾ ਨਾ, ਗੌਤਮ ਰਿਸ਼ੀ ਵਰਗਾ। ਪਰ ਜਿਹੜੇ ਬਦਲਣ ਦੀ ਜੁਰਤ ਰੱਖਦੇ ਨੇ ਉਹ ਬਦਲਦੇ ਨਹੀਂ, ਕਿਉਂਕਿ ਗੁਰਮੁਖ ਹੋਵੇ ਸੋ ਭਾਣਾ ਮੰਨੈ। ਗੁਰਮੁਖ ਤੇ ਉਹ ਜਿਹੜਾ ਭਾਣੇ 'ਚ ਚੱਲਦਾ, ਉਹ ਤੇ ਬਦਲਦਾ ਹੀ ਨਹੀਂ। ਸਤਿਗੁਰੂ ਕਹਿਣ ਲੱਗੇ ਰਜਾ ਬਦਲਣੀ ਗਲਤ ਆ। ਕਹਿ ਰਿਹਾ ਕਿਸੇ ਸਿਪਾਹੀ ਨੇ ਸੁਣ ਲਿਆ, ਉਹਨੇ ਜਾ ਕੇ ਬਾਦਸ਼ਾਹ ਨੂੰ ਦੱਸਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਆਪ ਤੇ ਡੋਲਦੇ ਨਹੀਂ, ਉਹਨਾਂ ਦੇ ਸਿੱਖ ਵੀ ਨਹੀਂ ਡੋਲਦੇ। ਇੱਕ ਸਿੱਖ ਕਹਿੰਦਾ ਵਾ ਵੀ ਜੇ ਮੈਨੂੰ ਆਗਿਆ ਦਿਓ ਤੇ ਦਿੱਲੀ ਦੇ ਤਖਤੇ ਮੂਧੇ ਕਰ ਦਿਆਂ। ਬਾਦਸ਼ਾਹ ਕਹਿਣ ਲੱਗਾ ਬਸ ਫਿਰ ਉਹਨੂੰ ਫੜ ਕੇ ਲਿਆਓ। ਜਦੋਂ ਦੀਵਾਨ ਭਾਈ ਮਤੀ ਦਾਸ ਨੂੰ ਫੜ ਕੇ ਖੜਿਆ ਗਿਆ, ਬਾਦਸ਼ਾਹ ਨੇ ਆਖਿਆ ਮਤੀ ਦਾਸ ਇਹ ਗੱਲ ਕਹੀ ਆ ਵੀ ਤੂੰ ਤਖਤੇ ਮੂਧੇ ਕਰ ਦੇਗਾ? ਦੀਵਾਨ ਜੀ ਨੇ ਆਖਿਆ ਉਹ ਕਹੀ ਆ। ਬਾਦਸ਼ਾਹ ਕਹਿਣ ਲੱਗਾ ਚੱਲ ਫਿਰ ਠੀਕ ਹੈ, ਜੇ ਤੂੰ ਕੋਈ ਕਰਾਮਾਤ ਕਰਕੇ ਵਿਖਾਲ ਦੇਵੇ ਤੈਨੂੰ ਛੱਡ ਦਾਂਗੇ, ਹੋਰ ਨਹੀਂ ਕਿਸੇ ਨੂੰ ਛੱਡਦੇ, ਤੈਨੂੰ ਛੱਡ ਦਾਂਗੇ, ਨਹੀਂ ਮਾਰਾਂਗੇ। ਸਤਿਗੁਰੂ ਸਾਹਿਬ ਦੇ ਸਿੱਖ ਨੇ ਭਾਈ ਮਤੀ ਦਾਸ ਨੇ ਆਖਿਆ ਬਾਦਸ਼ਾਹ ਤੂੰ ਮੈਨੂੰ ਛੱਡਣ ਦੀਆਂ ਗੱਲਾਂ ਕਰਦਾ, ਮੇਰੇ ਸਤਿਗੁਰੂ ਦਾ ਹੁਕਮ ਨਹੀਂਗਾ। ਜੇ ਮੇਰੇ ਸਤਿਗੁਰੂ ਨੇ ਮੈਨੂੰ ਆਗਿਆ ਦੇ ਦਿੱਤੀ ਹੁੰਦੀ ਤੇ ਤੈਨੂੰ ਹਾਂ ਗੱਲ ਕਹਿਣ ਜੋਗਾ ਮੈਂ ਨਹੀਂ ਸੀ ਛੱਡਣਾ, ਹੁਣ ਤੱਕ ਨੂੰ ਤੇ ਤੇਰਾ ਕੰਮ ਕਦੋਂ ਦਾ ਨਿਬੜ ਜਾਂਦਾ, ਪਰ ਮੇਰੇ ਸਤਿਗੁਰੂ ਦੀ ਆਗਿਆ ਨਹੀਂ ਹੈ। ਬਾਦਸ਼ਾਹ ਨੂੰ ਗੁੱਸਾ ਚੜ ਗਿਆ, ਉਹਨੇ ਆਖਿਆ ਜੇ ਤੇ ਤੂੰ ਕੋਈ ਸ਼ਕਤੀ ਵਿਖਾਉਣਾ ਆ ਫਿਰ ਤੇ ਤੈਨੂੰ ਛੱਡਾਂਗੇ, ਨਹੀਂ ਤੇ ਕੱਲ ਨੂੰ ਆਰੇ ਨਾਲ ਚੀਰ ਕੇ ਮਾਰ ਦਿਆਂਗੇ। ਦੀਵਾਨ ਭਾਈ ਮਤੀ ਦਾਸ ਜੀ ਕਹਿਣ ਲੱਗੇ ਅੱਛਾ ਫਿਰ ਤੂੰ ਕਰਕੇ ਵੇਖ, ਇੱਕ ਗੱਲ ਮੇਰੀ ਚੇਤਾ ਰੱਖੀ, ਜਿੰਨੇ ਦਿਨ ਤੂੰ ਜਿੰਦਾ ਰਹੇਗਾ ਆ ਦਿੱਲੀ ਦੇ ਤਖਤ ਤੇ ਸੌਂ ਕੇ ਵਿਖਾਲ ਜੀ, ਜਿੱਦਣ ਤੈਨੂੰ ਨੀਂਦ ਆ ਗਈ ਉੱਠ ਕੇ ਕਹਿ ਦੀ ਮਤੀ ਦਾਸ ਹੈ ਹੀ ਨਹੀਂ ਸੀ, ਤੂੰ ਸੌਂ ਕੇ ਵਿਖਾ। ਫਿਰ ਉਹ ਬਾਦਸ਼ਾਹ ਡਰ ਗਿਆ, ਉਹਨੂੰ ਲੱਗਾ ਐਵੇਂ ਬੋਲਦਾ ਆ। ਉਹਨੇ ਸਿਪਾਹੀਆਂ ਨੂੰ ਆਖਿਆ ਫੜੋ ਤੇ ਜੇਲ੍ਹ 'ਚ ਪਾ ਦਿਓ। ਦੀਵਾਨ ਜੀ ਨੂੰ ਫਿਰ ਸਤਿਗੁਰੂ ਕੋਲੇ ਲਿਆਂਦਾ ਗਿਆ। ਮਹਾਰਾਜ ਅੰਤਰਜਾਮੀ ਸੀ। ਸਤਿਗੁਰੂ ਕਹਿਣ ਲੱਗੇ, ਮਤੀ ਦਾਸ ਜੀ ਕੀ ਗੱਲ ਹੋਈ ਆ? ਮਤੀ ਦਾਸ ਜੀ ਕਹਿੰਦੇ, ਮਹਾਰਾਜ ਬਾਦਸ਼ਾਹ ਨੇ ਫਤਵਾ ਲਾਤਾ ਆ ਵੀ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਜਾਵੇਗਾ। ਸਤਿਗੁਰੂ ਕਹਿਣ ਲੱਗੇ, ਮਤੀ ਦਾਸ ਜੀ ਡਰ ਤਾਂ ਨਹੀਂ ਲੱਗਦਾ? ਭਾਈ ਮਤੀ ਦਾਸ ਕਹਿੰਦੇ, ਮਹਾਰਾਜ ਤੁਹਾਡੇ ਹੁੰਦਿਆਂ ਕਾਹਦਾ ਡਰ? ਸਤਿਗੁਰੂ ਕਹਿੰਦੇ, ਜੇ ਜਾਣਾ ਚਾਹੁੰਨਾ ਸਾਰੇ ਤਾਲੇ ਖੁੱਲ ਜਾਣਗੇ, ਸਾਰੀਆਂ ਬੇੜੀਆਂ ਖੁੱਲ ਜਾਣਗੀਆਂ, ਸਾਰੇ ਰਾਹ ਖੁੱਲ ਜਾਣਗੇ, ਜਿੱਥੇ ਜਾਣਾ ਚਲਿਆ ਜਾ। ਭਾਈ ਮਤੀ ਦਾਸ ਨੇ ਆਖਿਆ, ਜੀ ਤੁਹਾਨੂੰ ਛੱਡ ਕੇ ਕਿੱਥੇ ਜਾਣਾ ਆ? ਮਹਾਰਾਜ ਹੁਣ ਮਿਹਰ ਕਰੋ, ਜਦੋਂ ਮੇਰੀ ਸ਼ਹੀਦੀ ਹੋਵੇ ਤੇ ਮੇਰੀ ਸਿੱਖੀ ਨਿਭ ਜੇ। ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ, ਆਖਿਆ ਮਤੀ ਦਾਸ ਜੀ ਕੱਲ ਨੂੰ ਜਪਜੀ ਸਾਹਿਬ ਦਾ ਪਾਠ ਕਰਿਓ, ਤੁਹਾਨੂੰ ਦੁੱਖ ਨਹੀਂ ਲੱਗੇਗਾ। ਰਾਤ ਲੰਘੀ ਆ, ਅਗਲਾ ਦਿਨ ਚੜਿਆ, ਫੜ ਲਿਆ ਭਾਈ ਮਤੀ ਦਾਸ ਸਾਹਿਬ ਨੂੰ, ਫੱਟਿਆਂ 'ਚ ਬੰਨ ਲਿਆ ਗਿਆ। ਜਦੋਂ ਜਲਾਦ ਲਿਆਇਆ ਨਾ ਆਰਾ, ਅਜੇ ਵੀ ਭਾਈ ਮਤੀ ਦਾਸ ਨੂੰ ਕਹਿੰਦੇ ਆ, ਮਤੀ ਦਾਸ ਤੂੰ ਇਹਨਾਂ ਦੀ ਗੱਲ ਮੰਨ ਲਾ, ਨਹੀਂ ਤੇ ਚੰਗਾ ਭਲਾ ਸਰੀਰ ਆਰੇ ਨਾਲ ਦੋ ਫਾੜ ਕਰਕੇ ਮਾਰ ਦਿਆਂਗੇ। ਭਾਈ ਮਤੀ ਦਾਸ ਨੇ ਆਖਿਆ, ਮੈਨੂੰ ਡਰਾਓ ਨਾ, ਤੁਸੀਂ ਉਹ ਕਰੋ ਜੋ ਤੁਸੀਂ ਕਰਨਾ ਆ, ਮੈਂ ਉਹ ਕਰਾਂਗਾ ਜੋ ਮੈਂ ਕਰਨਾ। ਜਲਾਦ ਪੁੱਛਣ ਲੱਗਾ, ਤੂੰ ਕੀ ਕਰਨਾ? ਉਹਨੇ ਆਖਿਆ, ਤੂੰ ਆਪਣੇ ਆਪਣੇ ਮਾਲਕ ਦਾ ਹੁਕਮ ਵਜਾ ਤੇ ਮੈਂ ਆਪਣੇ ਮਾਲਕ ਦੀ ਰਜ਼ਾ 'ਚ ਰਹਿਣ ਦਾ ਅਭਿਆਸ ਕਰਦਾ ਹਾਂ। ਵੇਹਨੇ ਆ ਜਿੱਤਦਾ ਕੌਣ ਆ। ਜਲਾਦ ਡਰ ਗਿਆ। ਜਲਾਦ ਨੇ ਆਖਿਆ, ਮਤੀ ਦਾਸ ਜਿਹਨੂੰ ਮਾਰਨਾ ਹੋਵੇ ਉਹਦੀ ਆਖਰੀ ਇੱਛਾ ਪੁੱਛੀ ਦੀ ਹੈ, ਕੋਈ ਇੱਛਾ ਹੈ ਤੇਰੀ? ਭਾਈ ਮਤੀ ਦਾਸ ਕਹਿੰਦੇ ਹੈ। ਜਲਾਦ ਕਹਿੰਦਾ ਫਿਰ ਕਹਿ। ਭਾਈ ਮਤੀ ਦਾਸ ਕਹਿਣ ਲੱਗੇ, ਮੇਰੀ ਇੱਛਾ ਇਹ ਆ, ਜਦੋਂ ਮੇਰੇ ਸੀਸ ਤੇ ਆਰਾ ਚੱਲਦਾ ਹੋਵੇ, ਜਦੋਂ ਤੁਸੀਂ ਆਰਾ ਫੇਰਦੇ ਹੋਵੋ, ਧਿਆਨ ਰੱਖਿਓ ਇਹ ਮੇਰਾ ਮੁਖ ਮੇਰੇ ਸਤਿਗੁਰੂ ਦੇ ਪਿੰਜਰੇ ਵੱਲ ਹੋਣਾ ਚਾਹੀਦਾ। ਜਿੰਨੀ ਉਮਰ ਮੈਂ ਸਰੀਰ ਵਿੱਚ ਬਤੀਤ ਕੀਤੀ ਹੈ, ਸਦਾ ਗੁਰੂ ਦਾ ਦਰਸ਼ਨ ਹੀ ਕੀਤਾ ਆ, ਤੇ ਜੇ ਹੁਣ ਮੇਰੀ ਸ਼ਹੀਦੀ ਹੋ ਰਹੀ ਹੈ, ਗੁਰੂ ਦੇ ਦਰਸ਼ਨ ਕਰਦਿਆਂ ਹੋਣੀ ਚਾਹੀਦੀ ਹੈ। ਵੇਖੋ ਇੱਕ ਸਿੱਖ ਦਾ ਕਿੰਨਾ ਕੁ ਪ੍ਰੇਮ ਹੈ। ਦੀਵਾਨ ਭਾਈ ਮਤੀ ਦਾਸ ਜਦੋਂ ਆਪਣੇ ਸੀਸ ਤੇ ਆਰਾ ਲੱਗੇ ਚਲਵਾਉਣ, ਜਲਾਦ ਨੂੰ ਜਿਹੜੀਆਂ ਗੱਲਾਂ ਕਹੀਆਂ, ਉਹ ਜਲਾਦ ਵੀ ਸੁਣ ਕੇ ਦੰਗ ਰਿਹਾ ਕਿਵੇਂ ਭਾਈ ਮਤੀ ਦਾਸ ਦੀ ਸ਼ਹੀਦੀ ਹੁੰਦੀ ਆ। ਫੌਜਾਂ ਦਾ ਜਥਾ ਇਉਂ ਬੇਨਤੀ ਕਰ,
ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ,
ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖੁਆਇਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਓ ਮਾਈ ਸਤਿਗੁਰ ਸੰਗ ਪ੍ਰੀਤ ਮੇਰੀ,
ਮੇਰੇ ਨਾਲ ਸਵਾਸਾਂ ਨਿਭ ਜਾਵੇ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮਨ ਪਾਪੀ ਜਾਏ ਨਾ ਡੋਲ ਕਿਤੇ,
ਕਰਿਆ ਅਰਦਾਸਾਂ ਨਿਭ ਜਾਵੇ, ਕਰਿਆ ਅਰਦਾਸਾਂ ਨਿਭ ਜਾਵੇ।
ਹੋਵੇ।
ਇਸ ਤਨ ਦੇ ਠੀਕਰਾ ਭੱਜ ਜਾਣਾ ਵੇ ਉਹਦਾ ਪਾਣਾ ਸਦਾ ਅਟਲ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ, ਖੁਆਇਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ,
ਓਏ ਤੂੰ ਤਿੱਖਾ ਕਰ ਲੈ ਆਰੇ ਨੂੰ,
ਮਨ ਆਪਣਾ ਤੇਜ ਵੀ ਕਰ ਲਾ ਮੈਂ, ਮਨ ਆਪਣਾ ਤੇਜ ਵੀ ਕਰ ਲਾ ਮੈਂ।
ਜੋ ਮਰ ਕੇ ਜਿਉਣਾ ਦੱਸ ਦੀਏ,
ਸਤਿਗੁਰ ਦੀ ਬਾਣੀ ਪੜ੍ਹ ਲਾ ਮੈਂ, ਸਤਿਗੁਰ ਦੀ ਬਾਣੀ ਪੜ੍ਹ ਲਾ ਮੈਂ।
ਓਏ ਮੈਂ ਪਾਠ ਕਰ ਲਵਾਂ ਜਪਜੀ ਦਾ, ਫਿਰ ਪੰਛੀ ਪਿੰਜਰਿਓਂ ਚੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ, ਖਾਹਿਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ,
ਉਹ ਧੰਨ ਬਾਗ ਜਲਾਦਾ ਮੇਰੇ ਨੇ,
ਜੇ ਲਾੜੀ ਮੌਤ ਪਰ ਨਾ ਜਾਵਾਂ, ਜੇ ਲਾੜੀ ਮੌਤ ਪਰ ਨਾ ਜਾਵਾਂ।
ਜੋ ਜਲ ਵਿੱਚ ਛੱਲ ਸਮਾ ਜਾਂਦੀ, ਇਉਂ
ਸਤਿਗੁਰ ਸੰਗ ਸਮਾ ਜਾਵਾਂ, ਇਉਂ ਸਤਿਗੁਰ ਸੰਗ ਸਮਾ ਜਾਵਾਂ।
ਕੋਈ ਹੋਰ ਭਟਕਣਾ ਦਿਲ ਦੀ ਨਾ ਵੇ, ਬਸ ਇਹੋ ਇੱਕ ਮਸਲਾ ਹੱਲ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ, ਖਾਹਿਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ,
ਉਹ ਮੈਨੂੰ ਓਝਰ ਕੋਈ ਨਾ ਤੇਰੇ ਤੇ,
ਮਾਲਕ ਦਾ ਭਾਣਾ ਮੰਨਣਾ ਏ, ਮਾਲਕ ਦਾ ਭਾਣਾ ਮੰਨਣਾ ਏ।
ਜੱਗ ਆਇਆ ਰਹਿਣ ਪਰਾਉਣਾ ਜੋ,
ਸੁਬਾ ਹੋਈ ਤੇ ਹਰ ਇੱਕ ਚੱਲਣਾ ਏ, ਸੁਬਾ ਹੋਈ ਤੇ ਹਰ ਇੱਕ ਚੱਲਣਾ ਏ।
ਇਸ ਦਾਸ ਜ਼ਮਾਨੇ ਦੇ ਵੇ ਭਾਗਾਂ ਵਿੱਚ ਉਸ ਦੀ ਪਲ ਹੋਵੇ।
ਜਦੋਂ ਪਾਵਾਂ ਪਾਵਾਂ ਮੈਂ ਜਦੋਂ ਪਾਵਾਂ ਸ਼ਹੀਦੀ, ਖੁਆਇਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਵੇ ਜਦੋਂ ਪਾਵਾਂ ਸ਼ਹੀਦੀ।
ਉਹ ਹੁੰਦਾ ਕੰਗ ਤੇ ਗਿੱਲ ਰਣ ਜੀਤ ਕਹੇ,
ਮੌਜੀ ਨੇ ਇੰਜ ਸਮਝਾਇਆ ਏ, ਮੌਜੀ ਨੇ ਇੰਜ ਸਮਝਾਇਆ ਏ।
ਵਿੱਚ ਜਕੜ ਜੱਲਾਦਾਂ ਨੇ
ਉਹਦੇ ਆਰਾ ਸੀਸ ਚਲਾਇਆ ਏ, ਉਹਦੇ ਆਰਾ ਸੀਸ ਚਲਾਇਆ ਏ।
ਜਿਹਦਾ ਮਨ ਸਤਿਗੁਰ ਦੇ ਸੰਗ ਜੁੜਿਆ ਵੇ, ਉਹਦਾ ਤਨ ਦਾ ਅੰਗ ਨਾ ਹੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ, ਖੁਆਇਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਵੇ, ਜਦੋਂ ਪਾਵਾਂ ਸ਼ਹੀਦੀ।
ਖਾਲਸਾ ਜੀ, ਪਹਿਲੀ ਗੱਲ ਤਾਂ ਮੈਂ ਸਾਰੀ ਸੰਗਤ ਤੋਂ ਬਲਿਹਾਰ ਜਾਨਾ ਵੀ ਤੁਸੀਂ ਬੜੇ ਪ੍ਰੇਮ ਨਾਲ ਜੁੜੇ ਹੋ। ਦੂਜਾ ਵਚਨ ਇਹ ਆਵੇ, ਮੈਨੂੰ ਹੁਣੇ ਹੁਕਮ ਲੱਗ ਗਿਆ ਵੀ ਇੱਕ ਕਵਿਤਾ ਹੋਰ ਸੁਣਾ ਤੇ ਸੁਣਾ ਕੱਲ ਦੀ। ਕੱਲ ਇਕੱਤੀ ਅਕਤੂਬਰ ਹੀ, ਤੁਹਾਨੂੰ ਪਤਾ ਹੀ ਨਹੀਂ ਭਲਾ ਵੀ ਇਕੱਤੀ ਅਕਤੂਬਰ ਨੂੰ ਕੀ ਹੋਇਆ ਸੀ। ਫਿਰ ਜੇ ਨਹੀਂ ਪਤਾ ਤੇ ਉਹ ਮੈਂ ਕਵਿਤਾ ਗਾਉਣ ਲੱਗਾ, ਤੁਸੀਂ ਸੁਣ ਹੀ ਲੈਣਾ ਵਾ। ਮੈਨੂੰ ਬੜਾ ਤੱਤਾ ਤੱਤਾ ਹੁਕਮ ਲੱਗ ਗਿਆ ਵੀ ਫਟਾਫਟ ਇਹ ਕਵਿਤਾ ਸੁਣਾ ਦੇ, ਤੇ ਹੁਣ ਮੈਂ ਉਹ ਸੁਣਾ ਕੇ ਫਿਰ ਤੁਹਾਡੇ ਤੋਂ ਖੁਸ਼ੇ ਲੈ ਜਾਣੇ ਆ, ਕਿਉਂਕਿ ਸਮਾਂ ਵਾਹਵਾ ਕੀਮਤੀ ਆ। ਮੇਰੇ ਤੋਂ ਬਾਅਦ ਬਹੁਤ ਗੁਣੀ ਗੁਣੀ ਜਨਾਂ ਨੇ, ਸਤਿਪੁਰਖਾਂ ਨੇ ਤੁਹਾਡਾ ਦਰਸ਼ਨ ਕਰਨਾ, ਫਿਰ ਮੈਂ ਉਹਨਾਂ ਦਾ ਵੀ ਟਾਈਮ ਨਹੀਂ ਖਰਾਬ ਕਰਨਾ। ਸੁਣੀਏ ਜਿਹੜੀ ਮੈਂ ਹੁਣ ਕਵਿਤਾ ਸੁਣਾਉਣ ਲੱਗਾ ਹਾਂ। ਵੈਸੇ ਇਤਿਹਾਸ ਜਿਹੜਾ ਚੱਲ ਪਵੇ ਉੱਤੇ ਹੀ ਰਹਿਣਾ ਚਾਹੀਦਾ, ਪਰ ਮੈਨੂੰ ਹੁਕਮ ਲਾਉਣ ਵਾਲੇ ਵੀ ਤੇ ਤੁਸੀਂ ਆਪ ਹੀ ਹੋ ਨਾ, ਫਿਰ ਤੁਹਾਡਾ ਹੁਕਮ ਨਾ ਮੰਨ ਕੇ ਕਿੱਥੇ ਜਾਣਾ। ਇਸ ਕਰਕੇ ਜੋ ਤੁਸੀਂ ਹੁਕਮ ਲਾਤਾ ਵਾ ਉਹਨੂੰ ਨਿਭਾਉਂਦਿਆਂ ਹੋਇਆਂ ਮੈਂ ਕੱਲ ਵਾਲੇ ਦਿਨ ਦੀ ਕਵਿਤਾ ਸੁਣਾਉਣ ਲੱਗਾ ਹਾਂ। ਇਕੱਤੀ ਅਕਤੂਬਰ ਦਾ ਟਾਈਮ ਹੀ, ਤਕਰੀਬਨ ਸਵੇਰ ਦੇ ਸਵਾ ਕੁ ਸਾਢੇ ਕੁ ਨੌ ਦਾ ਸਮਾਂ ਸੀ, ਜਦੋਂ ਇੰਦਰਾ ਗਾਂਧੀ ਸੰਤਰੀ ਜੀ ਰੰਗ ਦੀ ਸਾੜੀ ਪਾ ਕੇ ਬਾਹਰ ਨਿਕਲੀ। ਉਹਦੇ ਨਾਲ ਦੋ ਬੰਦੇ ਸੀ, ਇੱਕ ਉਹਦਾ ਰੀਡਰ ਤੇ ਇੱਕ ਉਹਦਾ ਛਤਰੀ ਫੜਨ ਵਾਲਾ। ਜਦੋਂ ਆਈ ਨਾ ਗੇਟ ਦੇ ਲਾਗੇ, ਤੁਸੀਂ ਇਹ ਵੇਖੋ, ਜਦੋਂ ਕਿਸੇ ਬੰਦੇ ਦਾ ਕਾਲ ਆਵੇ ਤਿੰਨ ਚੀਜ਼ਾਂ ਜੁੜ ਜਾਂਦੀਆਂ ਨੇ, ਥਾਂ, ਬਹਾਨਾ ਤੇ ਸਮਾਂ। ਉਹ ਤਿੰਨੇ ਜੁੜੀਆਂ ਜਿਨ੍ਹਾਂ ਇੰਦਰਾ ਦਾ ਸੋਧਾ ਲਾਇਆ। ਤੇ ਖਾਲਸਾ ਜੀ, ਜਦੋਂ ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਵਾਲੇ ਉਹ ਦਿਨ ਆਉਂਦੇ ਨੇ, ਅੱਜ ਵੀ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ, ਉਹ ਗੱਲਾਂ ਭੁੱਲਣ ਵਾਲੀਆਂ ਨਹੀਂ। ਹੁਣ ਮੈਂ ਸਮਾਪਤੀ ਕਰਦਾ ਹਾਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਆਪ ਜੀ ਨੇ ਬੜੇ ਪ੍ਰੇਮ ਨਾਲ ਬਹਿ ਕੇ ਸਤਿਗੁਰੂ ਜੀ ਦੇ ਦਰ ਘਰ ਦੀਆਂ ਤੇ ਗੁਰੂ ਕੇ ਯੋਧਿਆਂ ਦੀਆਂ ਵਡਿਆਈਆਂ ਸਰਵਣ ਕੀਤੀਆਂ ਹਨ। ਮੈਂ ਅਰਦਾਸ ਕਰਦਾ ਮਹਾਰਾਜ ਸਦਾ ਹੀ ਐਵੇਂ ਲਹਿਰਾਂ ਬਹਿਰਾਂ ਲਾਈ ਰੱਖਣ। ਸਤਿਕਾਰਯੋਗ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਸਾਹਿਬ ਜੀ, ਬਾਬਾ ਬਲਵਿੰਦਰ ਸਿੰਘ ਸਾਹਿਬ ਜੀ, ਬਾਬਾ ਗੁਰਮੀਤ ਸਿੰਘ ਸਾਹਿਬ ਜੀ, ਸਟੇਜ ਤੇ ਸਜੇ ਹੋਏ ਸਰਬੱਤ ਮਹਾਂਪੁਰਖ ਸਿੰਘ ਸਾਹਿਬਾਨ, ਅਤੇ ਸਾਰੀ ਸੰਗਤ ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹੋਇਆ ਮੈਂ ਖਿਮਾ ਦੀ ਯਾਚਨਾ ਕਰਦਾ ਹਾਂ। ਸਤਿਗੁਰੂ ਦਰੋਂ ਕਰੋ ਨਾਮਦਾਨ ਸਿੱਖੀ ਦਾਨ ਬਖਸ਼। ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਾਂ ਤੇ ਵੀ ਮਾਮਲੇ ਆਏ ਆ, ਜਥੇ ਦਾ ਵੀ ਨਾਮ ਸਪੈਸ਼ਲ ਹੀ ਆ ਗਿਆ ਵਾ। ਮੈਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਸਾਊਂਡ ਵਾਲੇ ਭਰਾਵਾਂ ਦਾ, ਲਾਈਵ ਵਾਲੇ ਭਰਾਵਾਂ ਦਾ ਵੀ ਧੰਨਵਾਦ ਆ। ਮਹਾਰਾਜ ਨਾਮਦਾਨ ਸਿੱਖੀ ਦਾਨ ਬਖਸ਼ਣ ਜੀ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।